ਔਰ ਉਹਨਾਂ ਨੇ 47 ਗਾਣੇ ਲੀਕ ਕਰਨ ਦਾ ਸੋਸ਼ਲ ਮੀਡੀਆ ਦੇ ਉੱਤੇ ਇਸ਼ਤਿਹਾਰ ਵੀ ਦਿੱਤਾ ਸੀਗਾ। ਔਰ ਗੱਲ ਸੀ ਵੀ ਹੁੰਦੀ ਹੈ ਤੁਸੀਂ ਕਿਸੇ ਵੀ ਫੀਲਡ 'ਚ ਕੰਮ ਕਰਦੇ ਹੋ ਤਾਂ ਤੁਹਾਡੇ ਜਿਹੜੇ ਕੰਪੀਟੀਟਰ ਹੁੰਦੇ ਉਹ ਤੁਹਾਡੇ ਨਾਲ ਕਹਿੰਦੇ ਤਾਂ ਹੈਗੀ। ਕੈਸ਼ਿਕਾ ਲੰਕਲ ਜੀ ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਸ਼੍ਰੀ ਨੰਦਪੁਰ ਸਾਹਿਬ ਦੀ ਅਦਾਲਤ ਦੇ ਵਿੱਚ ਆਏ ਹੋ ਕੀ ਕਾਰਨ ਹੈ ਕਿਹਨਾ ਕਾਰਨਾ ਕਰਕੇ ਆਏ ਹੋ ਜੀ? ਕਿਤੇ ਵੀ ਤਾਂ ਸਾਡਾ ਇੱਕ ਗੇਟ ਜਦੋਂ ਜਿੰਦਾ ਸੀ ਉਹਦੇ ਇੱਕ ਕੇਸ ਹੋਇਆ ਸੀਗਾ ਸਾਡੇ ਗਾਣੇ ਕੁਝ ਬੰਦੇ ਨੇ ਸ਼ਰਾਤੀ ਅੰਸਰਾ ਨੇ ਲੀਕ ਕੀਤੇ ਸੀਗੇ ਆ ਔਰ ਉਹਨਾਂ ਦੇ 47 ਗਾਣੇ ਲੀਕ ਕਰਨ ਦਾ ਸੋਸ਼ਲ ਮੀਡੀਆ ਦੇ ਉੱਤੇ ਇਸ਼ਤਿਹਾਰ ਵੀ ਦਿੱਤਾ ਸੀਗਾ ਤਾਂ ਜਦੋਂ ਉਹਦਾਂ ਪਹਿਲਾ ਗਾਣਾ ਅਲਚੈਪੋ ਸਾਡਾ ਲੀਕ ਕਰਤਾ ਸੀ ਤਾਂ ਅਸੀਂ ਇੱਥੇ ਗੁਰੂ ਘਰ ਆਏ ਹੋਏ ਸੀਗੇ ਮੈਂ ਤੇ ਅਸੀਂ ਇੱਥੇ ਕੰਪਲੇਂਟ ਕਰਗੇ ਸੀਗੇ ਉਹਨੂੰ ਤਾਂ ਉਹ ਕੰਪਲੇਂਟ ਦੇ ਆਧਾਰ ਤੇ ਜਿਹੜਾ ਚੱਲ ਰਿਹਾ ਕੇਸ ਉਹਦਾ ਤੇ ਉਹ ਕਾਫੀ ਬੰਦੇ ਕੈਨੇਡਾ ਵੀ ਪਹੁੰਚ ਗਏ ਇੱਕ ਤਾਂ ਕਨਵਰਕਲੇ ਵਾਲ ਤਾਂ ਤਾਂ ਬਾਕੀ ਜਮਾਨਤ ਤੇ ਆ ਇਹ ਕੰਦਰ ਵੀ ਹੈਗਾ ਮਤਲਬ ਕਿਹੜੇ ਕਿਹੜੇ ਸਿੰਗਰਸ ਨੇ ਜਿਨ੍ਹਾਂ ਨੇ ਉਹਨਾਂ ਦੇ ਗਾਣੇ ਲੀਕ ਕੀਤੇ ਨੇ ਕਾਰਨ ਕੀ ਹੈ ਵੀ ਉਹ ਫੇਮ ਲੈਣਾ ਚਾਹੁੰਦੇ ਨੇ ਬਿਲਕੁਲ ਜੀ ਜਦੋਂ ਕੋਈ ਸਿੰਗਰ ਦਾ ਗਾਣਾ ਜਿਆਦਾ ਚੱਲਦਾ ਹੈ ਨਾ ਫਿਰ ਦੂਜੇ ਉਹਦੀ ਕਾਪੀ ਕਰਨ ਦੀ ਜਾਂ ਕੋਈ ਉਹ ਤਾਂ ਕੋਸ਼ਿਸ਼ ਤੁਹਾਨੂੰ ਪਤਾ ਇੰਡਸਟਰੀ ਦੇ ਵਿੱਚ ਚਲਦੀਆਂ ਰਹਿੰਦੀਆਂ ਨੇ ਔਰ ਗੱਲ ਸੀ ਵੀ ਹੁੰਦੀ ਹੈ ਤੁਸੀਂ ਕਿਸੇ ਵੀ ਫੀਲਡ 'ਚ ਕੰਮ ਕਰਦੇ ਹੋ ਤਾਂ ਤੁਹਾਡੇ ਜਿਹੜੇ ਕੰਪੀਟੀਟਰ ਹੁੰਦੇ ਉਹ ਤੁਹਾਡੇ ਨਾਲ ਕਹਿੰਦੇ ਤਾਂ ਹੈਗੇ ਨਾ ਚਾਰੇ ਸਾਰੇ ਫੀਲਡ 'ਚ ਇਹੀ ਹਾਲ ਹੈ ਤੇ ਤੁਹਾਨੂੰ ਲੱਗਦਾ ਕਿ ਇਨਸਾਫ ਮਿਲੇਗਾ ਬਿਲਕੁਲ ਨਹੀਂ ਮੈਂ ਤਾਂ ਆਸਵੰਦਾ ਮੈਂ ਤਾਂ ਉਹਦੇ ਜਿਹੜੀ ਮਰਡਰ ਦਾ 302 ਦਾ ਕੇਸ ਹੋਇਆ ਉਹਦੀ ਵੀ ਪੈਰਪੈਰੀ ਕਰ ਰਹੇ ਆਂ ਔਰ ਇਹ ਵੀ ਪੈਂਡਿੰਗ ਸੀ ਇਹਨੂੰ ਵੀ ਕੋਸ਼ਿਸ਼ ਕਰਦਾ ਵੀ ਇਹ ਵੀ ਲੀਟ ਆਵੇ ਤੇ ਤੁਹਾਨੂੰ ਲੱਗਦਾ ਕਿ ਹਜੇ ਤੱਕ ਜੋ ਹੱਤਿਆ ਦਾ ਕੇਸ ਸੀ ਸਿੱਧੂ ਮੂਸੇਵਾਲੇ ਦੇ ਮਰਡਰ ਦਾ ਕੇਸ ਸੀ ਉਹ ਹਜੇ ਤੱਕ ਕਿੱਥੇ ਤੱਕ ਪੁੱਜਿਆ ਉਹ ਬਹੁਤ ਸੋਹਣਾ ਤਰੀਕੇ ਨਾਲ ਚੱਲ ਰਿਹਾ ਹੈ ਤੇ ਅਦਾਲਤ ਵੱਲੋਂ ਆ ਮਾਨਜੋ ਕੋਰਟ ਬਹੁਤ ਧਿਆਨ ਦੇਰੀ ਹੈ ਔਰ ਬੜੇ ਸਪੀਡ ਨਾਲ ਕੀ ਚੱਲ ਰਿਹਾ ਹੋ ਸਾਰੀਆਂ ਡੇਟਸ ਅਜੇ ਨਹੀਂ ਮਿਲਿਆ ਕਿ 14 ਤੰਤ ਵੱਧ ਤੱਕ ਦੀ ਤਰੀਕ ਨਹੀਂ ਪਈ ਉਤੇ ਜੇ ਐਵੀਡੈਂਸ ਦੇ ਟੈਕਵਾਈਆਂ ਹੋ ਰਹੀਆਂ ਮੇਰਾ ਨਾਮ ਐਡਵੋਕੇਟ ਨikhil ਭਾਰਦਵਾਜਾ ਜੀ ਅੱਜ ਸਵਰਗੀ ਸ਼ੁਭਦੀਪ ਸਿੰਘ ਸਿੱਧੂ ਮੁਸੇਵਾਲਾ ਦੇ ਫਾਦਰ ਬਲਕੌਰ ਸਿੰਘ ਜੀ ਮਾਨਜੋ ਅਦਾਲਤ ਨਾਨਪੁਰ ਸਾਹਿਬ ਵਿੱਚ ਪੇਸ਼ ਹੋਏ ਜਦੋਂ ਉਹਨਾਂ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਸ਼ੁਭਦੀਪ ਸਿੰਘ ਸਿੱਧੂ ਮੁਸੇਵਾਲਾ ਦੇ ਇੱਕ ਐਲਬਮ ਸੀ ਐਲ ਚੈਪੋ ਜੋ ਕਿਸੇ ਵੀ ਸ਼ਰਾਰਤੀ ਅਨਸਰ ਵੱਲੋਂ ਤਿੰਨ ਤੋਂ ਚਾਰ ਬੰਦਿਆਂ ਨੇ ਮਿਲ ਕੇ ਰਿਲੀਜ਼ ਕਰ ਦਿੱਤੀ ਜੋ ਉਹਨਾਂ ਵੱਲੋਂ ਸਾਈਨ ਨਹੀਂ ਸੀ ਉਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਜੋ ਸ਼ਰਾਰਤੀ ਅਨਸਰ ਸੀ ਉਹਨਾਂ ਨੇ ਸਿੱਧੂ ਮੂਸੇਵਾਲਾ ਜੀ ਦੇ ਸਾਈਨ ਚੋਰੀ ਕਰਕੇ ਉਸ ਐਲਬਮ ਨੂੰ ਰਿਲੀਜ਼ ਕਰਤਾ ਪੈਸੇ ਕਮਾਣ ਦੇ ਮਾਦੇਬ ਨਾਲ ਉਸ ਸੰਬੰਧੀ ਅੱਜ ਕੋਰਟ ਵਿੱਚ ਹਾਜ਼ਰ ਹੋਏ ਤੇ ਉਹਨਾਂ ਨੇ ਨਾਲ ਹੀ ਇਹ ਵੀ ਦੱਸਿਆ ਕਿ ਉਹ ਐਲਬਮ ਚ ਡੇ ਬਾਈ ਡੇ ਗਾਣ ਰਿਲੀਜ਼ ਕਰ ਰਹੇ ਸੀ YouTube ਤੇ ਜਿਸ ਨਾਲ ਉਹਨਾਂ ਨੂੰ ਭਾਰੀ ਨੁਕਸਾਨ ਹੋਇਆ ਮੈਂ ਐਡਵੋਕੇਟ ਰਜਿਤ ਬੇਦੀ ਅੱਜ ਸਿੱਧੂ ਮੂਸੇਵਾਲਾ ਜੀ ਦੇ ਪਿਤਾ ਬਲਕੌਰ ਸਿੰਘ ਦੀ ਸਾਡੇ ਵਿਚਕਾਰ ਪਹੁੰਚੇ ਸਨ ਪੂਰੀ ਬਾਰ ਨੇ ਉਹ ਤੇ ਜਦੋਂ ਉਹਨਾਂ ਨੇ ਆਪਣੇ ਨਾਲ ਸਾਡੇ ਨਾਲ ਆਪਣੇ ਦੁੱਖ ਸਾਂਝੇ ਕੀਤੇ ਤੇ ਭਾਵੁਕ ਵੀ ਹੋਏ ਪੂਰੀ ਬਾਰ ਨੇ ਉਹਨਾਂ ਨੂੰ ਯਕੀਨ ਦਿਵਾਇਆ ਕਿ ਉਹਨਾਂ ਦੇ ਕੇਸ ਦੀ ਪੈਰਵਾਹੀ ਤੇ ਮਾਨਯੋਗ ਅਦਾਲਤ ਨੇ ਵੀ ਉਹਨਾਂ ਨੂੰ ਯਕੀਨ ਦਿਵਾਇਆ ਕਿ ਉਹਨਾਂ ਦੀ ਜਿਹੜੀ ਕੇਸ ਦੀ ਪੈਰਵਾਹੀ ਹੈ ਸੁਚੱਜੇ ਢੰਗ ਨਾਲ ਕੀਤੀ ਜਾਵੇ